ਦੋਸਤੋ, ਇੱਕ ਸਮੇਂ ਦੀ ਗੱਲ ਹੈ, ਇੱਕ ਪ੍ਰੋਫੈਸਰ ਕਲਾਸਰੂਮ ਦੇ ਅੰਦਰ ਆਉਂਦਾ ਹੈ ਅਤੇ ਸਾਰੇ ਵਿਦਿਆਰਥੀਆਂ ਨੂੰ ਕਹਿੰਦਾ ਹੈ ਕਿ ਬੱਚਿਓ, ਅੱਜ ਤੁਹਾਡਾ ਸਭ ਦਾ ਸਰਪ੍ਰਾਈਜ਼ ਟੈਸਟ ਹੈ। ਸਰਪ੍ਰਾਈਜ਼ ਟੈਸਟ ਬਾਰੇ ਸੁਣ ਕੇ ਸਾਰੇ ਬੱਚੇ ਡਰ ਜਾਂਦੇ ਹਨ। ਫਿਰ ਪ੍ਰੋਫੈਸਰ ਨੇ ਸਾਰੇ ਬੱਚਿਆਂ ਦੇ ਬੈਂਚ ਤੇ ਕੁਐਸਚਨ ਪੇਪਰ ਪੁੱਠਾ ਕਰਕੇ ਰੱਖ ਦਿੱਤਾ ਅਤੇ ਸਾਰੇ ਬੱਚਿਆਂ ਨੂੰ ਕਿਹਾ ਕਿ ਜਿੰਨਾ ਚਿਰ ਮੈਂ ਨਹੀਂ ਕਹਿੰਦਾ, ਓਨਾ ਚਿਰ ਕੁਐਸਚਨ ਪੇਪਰ ਨੂੰ ਨਹੀਂ ਦੇਖਣਾ। ਸਾਰੇ ਬੱਚਿਆਂ ਨੇ ਇਸ ਤਰ੍ਹਾਂ ਹੀ ਕੀਤਾ। ਸਾਰੇ ਬੱਚਿਆਂ ਦੇ ਬੈਂਚ ਤੇ ਕੁਐਸਚਨ ਪੇਪਰ ਰੱਖਣ ਤੋਂ ਬਾਅਦ ਪ੍ਰੋਫੈਸਰ ਨੇ ਕਿਹਾ ਕਿ ਹੁਣ ਤੁਹਾਡਾ ਸਰਪ੍ਰਾਈਜ਼ ਟੈਸਟ ਸ਼ੁਰੂ ਹੁੰਦਾ ਹੈ ਤੇ ਹੁਣ ਤੁਸੀਂ ਕੁਐਸਚਨ ਪੇਪਰ ਦੇਖ ਸਕਦੇ ਹੋ। ਸਾਰੇ ਬੱਚਿਆਂ ਨੇ ਆਪਣੋ ਆਪਣਾ ਕੁਐਸਚਨ ਪੇਪਰ ਦੇਖਿਆ ਤਾਂ ਸਾਰੇ ਬੱਚੇ ਹੈਰਾਨ ਰਹਿ ਗਏ, ਕਿਉਂਕਿ ਉਸ ਤੇ ਕੋਈ ਵੀ ਪ੍ਰਸ਼ਨ ਨਹੀਂ ਸੀ। ਕੁਐਸਚਨ ਪੇਪਰ ਦੇ ਵਿਚਕਾਰ ਇੱਕ ਛੋਟਾ ਜਿਹਾ ਕਾਲਾ ਬਿੰਦੂ ਸੀ। ਬੱਚਿਆਂ ਨੂੰ ਕੁਝ ਵੀ ਸਮਝ ਨਾ ਲੱਗਾ। ਬੱਚੇ ਇੱਕ ਛੋਟਾ ਜਿਹਾ ਕਾਲਾ ਬਿੰਦੂ ਦੇਖ ਕੇ ਹੈਰਾਨ ਹੋ ਗਏ ਕਿ ਇਸ ਦਾ ਕੀ ਮਤਲਬ ਹੋ ਸਕਦਾ ਹੈ। ਪ੍ਰੋਫੈਸਰ ਨੇ ਹੱਸ ਕੇ ਕਿਹਾ, ਬੱਚੇ, ਇਹੀ ਤੁਹਾਡਾ ਸਰਪ੍ਰਾਈਜ਼ ਟੈਸਟ ਹੈ। ਤੁਹਾਨੂੰ ਜੋ ਵੀ ਇਸ ਤੇ ਦਿਖਾਈ ਦੇ ਰਿਹਾ ਹੈ, ਉਸ ਦੇ ਬਾਰੇ ਲਿਖ ਦਿਓ। ਸਾਰੇ ਬੱਚੇ ਪਰੇਸ਼ਾਨ ਸੀ ਤੇ ਕੁਐਸਚਨ ਪੇਪਰ ਨੂੰ ਬੜੇ ਹੀ ਧਿਆਨ ਨਾਲ ਦੇਖ ਰਹੇ ਸੀ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਕੀ ਲਿਖਣ, ਪਰ ਫਿਰ ਵੀ ਸਾਰੇ ਬੱਚਿਆਂ ਨੇ ਆਪੋ ਆਪਣੇ ਹਿਸਾਬ ਨਾਲ ਜੋ ਵੀ ਨਜ਼ਰ ਆਇਆ, ਉਹ ਆਨਸਰ ਸ਼ੀਟ ਤੇ ਲਿਖਣਾ ਸ਼ੁਰੂ ਕਰ ਦਿੱਤਾ। ਟੈਸਟ ਖਤਮ ਹੋਣ ਤੇ ਪ੍ਰੋਫੈਸਰ ਨੇ ਸਾਰਿਆਂ ਦੀ ਆਨਸਰ ਸ਼ੀਟ ਇਕੱਠੀ ਕਰ ਲਈ ਤੇ ਵਾਰੀ-ਵਾਰੀ ਸਾਰਿਆਂ ਦਾ ਉੱਤਰ ਪੜ੍ਹਨ ਲੱਗੇ ਤੇ ਉਸਨੇ ਦੱਸਿਆ ਕਿ ਸਾਰੇ ਬੱਚਿਆਂ ਨੇ ਇੱਕ ਛੋਟੇ ਜਿਹੇ ਕਾਲੇ ਬਿੰਦੂ ਬਾਰੇ ਹੀ ਲਿਖਿਆ। ਤਾਂ ਪ੍ਰੋਫੈਸਰ ਨੇ ਸਾਰੇ ਬੱਚਿਆਂ ਨੂੰ ਕਿਹਾ ਕਿ ਬੱਚੇ, ਤੁਸੀਂ ਸਾਰੇ ਇਸ ਟੈਸਟ ਵਿੱਚੋਂ ਫੇਲ ਹੋ ਗਏ ਹੋ। ਹੁਣ ਸਾਰੇ ਬੱਚੇ ਹੈਰਾਨ ਹੋ ਗਏ ਤੇ ਹੈਰਾਨੀ ਭਰੇ ਤਰੀਕੇ ਨਾਲ ਪ੍ਰੋਫੈਸਰ ਵੱਲ ਵੇਖਣ ਲੱਗੇ। ਫਿਰ ਪ੍ਰੋਫੈਸਰ ਨੇ ਕਿਹਾ ਕਿ ਬੱਚੇ, ਇਹ ਇੱਕ ਤੁਹਾਡਾ ਪੋਜ਼ੀਟਿਵ ਟੈਸਟ ਸੀ। ਆਹ ਤੁਹਾਡੇ ਸਾਰਿਆਂ ਦੇ ਕੋਲ ਇੱਕ ਵੱਡਾ ਸਫੈਦ ਪੇਪਰ ਸੀ, ਜਿਸ ਦੇ ਵਿਚਕਾਰ ਇੱਕ ਛੋਟਾ ਜਿਹਾ ਕਾਲਾ ਬਿੰਦੂ ਸੀ। ਉਸ ਪੇਪਰ ਦੇ ਸਫੈਦ ਭਾਗ ਤੇ ਕਿਸੇ ਨੇ ਵੀ ਧਿਆਨ ਨਾ ਦਿੱਤਾ। ਤੁਹਾਡਾ ਸਾਰਿਆਂ ਦਾ ਧਿਆਨ ਛੋਟੇ ਜਿਹੇ ਕਾਲੇ ਬਿੰਦੂ ਤੇ ਹੀ ਗਿਆ ਅਤੇ ਸਾਰਿਆਂ ਨੇ ਉਸ ਕਾਲੇ ਬਿੰਦੂ ਦੇ ਬਾਰੇ ਵਿੱਚ ਹੀ ਲਿਖਿਆ। ਬੱਚੇ, ਠੀਕ ਇਹੀ ਚੀਜ਼ ਅਸੀਂ ਆਪਣੀ ਜ਼ਿੰਦਗੀ ਵਿੱਚ ਵੀ ਕਰਦੇ ਹਾਂ। ਸਾਡੀ ਜ਼ਿੰਦਗੀ ਵੀ ਇਸ ਸਰਪ੍ਰਾਈਜ਼ ਟੈਸਟ ਦੇ ਕਾਗਜ਼ ਦੀ ਤਰ੍ਹਾਂ ਹੈ, ਜਿਸ ਵਿੱਚ ਸਾਡਾ ਧਿਆਨ ਸਿਰਫ ਉਸ ਛੋਟੇ ਜਿਹੇ ਕਾਲੇ ਬਿੰਦੂ ਅਰਥਾਤ ਜੀਵਨ ਵਿੱਚ ਪਰੇਸ਼ਾਨੀਆਂ ਤੇ ਅਸਫਲਤਾਵਾਂ ਤੇ ਹੀ ਜਾਂਦਾ ਹੈ। ਸਾਡਾ ਧਿਆਨ ਕਾਗਜ਼ ਦੇ ਸਫੈਦ ਭਾਗ, ਭਾਵ ਪਰਮਾਤਮਾ ਨੇ ਜੋ ਸਾਨੂੰ ਹਜ਼ਾਰਾਂ ਚੰਗੀਆਂ ਚੀਜ਼ਾਂ ਦਿੱਤੀਆਂ ਹਨ, ਉਸ ਤੇ ਕਦੇ ਨਹੀਂ ਜਾਂਦਾ। ਬੱਚੇ, ਇਸ ਦਾ ਇਹ ਮਤਲਬ ਨਹੀਂ ਕਿ ਸਾਨੂੰ ਸਮੱਸਿਆਵਾਂ ਨੂੰ ਨਜ਼ਰਅੰਦਾਜ਼ ਕਰ ਦੇਣਾ ਚਾਹੀਦਾ ਹੈ, ਬਲਕਿ ਸਾਨੂੰ ਆਪਣੀ ਜ਼ਿੰਦਗੀ ਦੇ ਦੋ ਸਫੈਦ ਭਾਗ, ਭਾਵ ਸਕਾਰਾਤਮਕ ਭਾਗ ਨੂੰ ਧਿਆਨ ਵਿੱਚ ਰੱਖ ਕੇ ਹਰ ਸਮੱਸਿਆ ਦਾ ਹੱਲ ਡਟ ਕੇ ਕਰਨਾ ਚਾਹੀਦਾ ਹੈ ਅਤੇ ਕਦੇ ਵੀ ਜੀਵਨ ਵਿੱਚ ਸਮੱਸਿਆਵਾਂ ਅਤੇ ਅਸਫਲਤਾਵਾਂ ਨੂੰ ਆਪਣੇ ਉੱਤੇ ਭਾਰੀ ਨਹੀਂ ਪੈਣ ਦੇਣਾ ਚਾਹੀਦਾ। ਦੋਸਤੋ, ਅਕਸਰ ਅਸੀਂ ਆਪਣੀ ਛੋਟੀ ਜਿਹੀ ਸਮੱਸਿਆ ਅਤੇ ਅਸਫਲਤਾਵਾਂ ਤੋਂ ਦੁਖੀ ਹੋ ਜਾਂਦੇ ਹਾਂ। ਸਾਡਾ ਧਿਆਨ ਕਦੇ ਵੀ ਆਪਣੀ ਜ਼ਿੰਦਗੀ ਦੇ ਸਫੈਦ ਭਾਗ ਤੇ ਨਹੀਂ ਜਾਂਦਾ। ਜਿਸ ਤਰ੍ਹਾਂ ਸਾਡੇ ਕੋਲ ਇੱਕ ਤੰਦਰੁਸਤ ਸਰੀਰ ਹੈ, ਜਦੋਂ ਕਿ ਪੂਰੀ ਦੁਨੀਆ ਵਿੱਚ ਸੌ ਵਿੱਚੋਂ ਪੰਦਰਾਂ ਲੋਕ ਅਪਾਹਜ ਪੈਦਾ ਹੁੰਦੇ ਨੇ। ਤੁਹਾਡੇ ਕੋਲ ਪਰਵਾਹ ਕਰਨ ਵਾਲੇ ਮਾਤਾ-ਪਿਤਾ ਹਨ, ਜਦੋਂ ਕਿ ਪੂਰੀ ਦੁਨੀਆ ਵਿੱਚ ਸੌ ਵਿੱਚੋਂ ਅੱਠ ਲੋਕ ਅਨਾਥ ਹਨ। ਤੁਸੀਂ ਆਪਣੇ ਘਰ ਵਿੱਚ ਸੁਰੱਖਿਅਤ ਹੋ, ਜਦ ਕਿ ਦੁਨੀਆ ਦੇ ਕਈ ਹਿੱਸਿਆਂ ਵਿੱਚ ਯੁੱਧ ਚੱਲ ਰਿਹਾ ਹੈ, ਲੱਖਾਂ ਲੋਕ ਮਰ ਰਹੇ ਹਨ ਅਤੇ ਲੱਖਾਂ ਲੋਕ ਬੇਘਰ ਹੋ ਰਹੇ ਹਨ।
ਅਜਿਹੀ ਸਥਿਤੀ ਉਹਨਾਂ ਲੋਕਾਂ ਤੋਂ ਲੱਖ ਗੁਣਾ ਚੰਗੀ ਹੈ। ਇਸ ਲਈ ਛੋਟੀ-ਮੋਟੀ ਪਰੇਸ਼ਾਨੀਆਂ ਤੋਂ ਦੁਖੀ ਹੋਣਾ ਛੱਡ ਦੇਵੋ ਅਤੇ ਉਹਨਾਂ ਦਾ ਡਟ ਕੇ ਮੁਕਾਬਲਾ ਕਰੋ ਅਤੇ ਪਰਮਾਤਮਾ ਨੇ ਜੋ ਤੁਹਾਨੂੰ ਦਿੱਤਾ ਹੈ, ਉਸ ਲਈ ਹਮੇਸ਼ਾ ਹੀ ਪਰਮਾਤਮਾ ਦਾ ਸ਼ੁਕਰਾਨਾ ਕਰੋ।